ਤੂੰ ਸਾਹਿਬ ਸੱਚੇ ਵੇਖ। ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ। ਫਰੀਦਾ ਜਿਤ ਤਨ ਬਿਰਹੁ ਨਾ ਊਪਜੈ, ਸੋ ਤਨ ਜਾਣ ਮਸਾਨ। ਫਰੀਦਾ ਇਹ ਵਿਸ ਗੰਧਲਾ, ਧਰੀਆਂ ਖੰਡ ਲਿਵਾੜ। ਇਕ ਰਾਹ ਦੇ ਰਹਿ ਗਏ, ਇਕ ਰਾਧੀ ਗਏ ਉਜਾੜ। ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ। ਲੇਖਾ ਰੱਬ ਮੰਗੇਸੀਆ, ਤੂੰ ਆਹੋ ਕੇਰੇ ਕੰਮ।
ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀ ਵਿਚਾਰ ਕਰਦਿਆਂ 33 ਨੰਬਰ ਸ਼ਲੋਕ ਤੱਕ ਕੱਲ੍ਹ ਆਪਾਂ ਜਿੰਨੀ ਮਹਾਰਾਜ ਨੇ ਮੱਤ ਬੁੱਧ ਬਖਸ਼ੀ ਵਿਚਾਰ ਕੀਤੀ ਹੈ। ਅੱਗੇ ਮਹਾਰਾਜ ਜਿੰਨੀ ਆਪਾਂ ਨੂੰ ਮੱਤ ਬੁੱਧ ਬਖਸ਼ਦੇ ਨੇ, ਜਿਸ ਤਰ੍ਹਾਂ ਬੁਲਾਉਂਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਓ। ਮੇਰਾ ਪਿਤਾ ਹੀ ਗੁਰੂ ਨਾਨਕ ਮਹਾਰਾਜ ਆਪ ਸਾਖਸ਼ਾਤ ਪਰਮਾਤਮਾ ਦਾ ਰੂਪ ਕਹਿੰਦੇ ਨੇ, ਮੈਂ ਕੁਝ ਨਹੀਂ ਬੋਲਣਾ ਜਾਣਦਾ, ਆਪਣੀ ਕੀ ਪਾਇਆਂਗੀ। ਆਪਾਂ ਨੂੰ ਜਿੰਨੀ ਕੁ ਮਹਾਰਾਜ ਮੱਤ ਬੁੱਧ ਬਖਸ਼ਦੇ ਨੇ, ਉਨੀ ਕੁ ਵਿਚਾਰ ਕਰਦੇ ਹਾਂ ਤੇ ਆਪ ਸਾਰਿਆਂ ਸੰਗਤਾਂ ਅਸੀਸ ਦਿਓ। ਮਹਾਰਾਜ ਕਹਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਪਰਮਾਤਮਾ ਕਹੋ ਕਬੀਰ ਏ ਕਹੀਐ ਕਾਹੇ, ਸਾਧ ਸੰਗਤ ਬੈਕੁੰਠ ਆਹੇ। ਬੈਕੁੰਠ ਕੀ ਹੈ? ਜਿੱਥੇ ਪਰਮਾਤਮਾ ਦਾ ਨਾਮ ਜਪੈ। ਆਪ ਸਾਰਿਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਜੋਬਨ ਜਾਂਦੇ ਨਾ ਡਰਾਂ, ਜੇ ਸਹਿ ਪ੍ਰੀਤ ਨਾ ਜਾਏ। ਫਰੀਦਾ ਕਿੰਤੀ ਜੋਬਨ ਪ੍ਰੀਤ ਬਿਨ, ਸੁੱਕ ਗਏ ਕੁਮਲਾਏ।
ਜੋਬਨ ਜਾਂਦੇ ਨਾ ਡਰਾਂ, ਜੇ ਸ਼ਹਿ ਪ੍ਰੀਤ ਨ ਜਾਏ। ਮੇਰਾ ਜਵਾਨੀ ਜਾਂਦੀ ਹੋਵੇ ਤਾਂ ਕੋਈ ਗੱਲ ਨਹੀਂ, ਪਰ ਮੇਰੇ ਪਿਆਰੇ ਨਾਲੋਂ ਮੇਰਾ ਪ੍ਰੀਤ ਨਹੀਂ ਘਟਣੀ ਚਾਹੀਦੀ।
ਸਭ ਤੋਂ ਜਿਹੜਾ ਸਾਡਾ ਦੇਹ ਅਧਿਆਸ ਹੈ ਮਨੁੱਖ ਦਾ, ਸਾਰਾ ਕੁਝ ਵਰਤ ਕੇ ਨਾ ਜਦੋਂ ਤੁਸੀਂ ਵਿਚਰਦੇ ਰਹੋਗੇ, ਸਭ ਤੋਂ ਨੇੜੇ ਆ ਕੇ ਫਿਰ ਜਿਹੜਾ ਉਹ ਦੇਹ ਦਾ ਅਧਿਆਸ ਹੈ ਮਨੁੱਖ ਦਾ, ਸਭ ਤੋਂ ਪਿਆਰ ਦੇਹ ਨਾਲ ਹੈ। ਇਹ ਦੂੰਗਾ ਫੈਲਰਦਾ ਜਾਂਦਾ ਹੈ, ਪਤੀ ਪਤਨੀ ਪੁੱਤਰ ਸੰਬੰਧ ਜਦੋਂ ਸੁੰਗੜਦਾ ਜਾਊਗਾ ਫਿਰ ਉਹ ਦੇਹ ਤੇ ਆ ਜਾਂਦਾ। ਮਰਨ ਤੱਕ ਵੀ ਬੰਦਾ ਦੇਹ ਨੂੰ ਬਚਾਉਂਦਾ ਰਹਿੰਦਾ, ਮਰਨੋਂ ਡਰਦਾ ਰਹਿੰਦਾ ਹੈਗਾ। ਤੇ ਉਦੋਂ ਵੀ ਜ਼ਿਆਦਾ ਮਨੁੱਖ ਦਾ ਪਿਆਰ ਆਪਦੇ ਜੀਵ ਨਾਲ ਹੈ। ਜਦੋਂ ਕਈ ਵਾਰੀ ਰੋਗ ਲੱਗ ਜੇ, ਫਿਰ ਕਹਿੰਦੇ ਵੀ ਆ ਜਿਹੜੀ ਤੇਰੀ ਲੱਤ 'ਤੇ ਇਨਫੈਕਸ਼ਨ ਹੋ ਗਈ ਨਾ, ਤੇ ਕੱਟਣੀ ਪਊਗੀ ਤੇ ਨਹੀਂ ਫਿਰ ਬਚਣਾ ਨਹੀਂ। ਫਿਰ ਕਹਿੰਦੇ ਚਲੋ ਲੱਤ ਕੱਟ ਦਿਓ, ਜੀ ਬਚਣਾ ਚਾਹੀਦਾ, ਕਿਉਂਕਿ ਜੀ ਸਾਡਾ ਮੂਲ ਹੈ। ਤੇ ਬੜੇ ਪ੍ਰੇਰਨਾਦਾਇਕ ਨੇ ਤੇ ਬੜੇ ਗੰਭੀਰ ਨੇ। ਆਪਾਂ ਨੂੰ ਜਿੰਨੀ ਕੁ ਮਹਾਰਾਜ ਮੱਤ ਬੁੱਧ ਬਖਸ਼ਦੇ ਨੇ, ਆਪਾਂ ਓਨੀ ਵਿਚਾਰ ਕਰਦੇ ਹਾਂ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ। ਭਗਤ ਕਬੀਰ ਜੀ ਦਾ ਇੱਕ ਬਚਨ ਹੈ, ਭਗਤ ਜੀ ਕਹਿੰਦੇ ਨੇ, ਕਰਬਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ। ਕਰਬਤ ਕਹੀਏ ਆਰਾ, ਕਰਵਟ ਕਹੀਏ ਪਿੱਠ ਕਰ ਲੈਣੀ। ਮਹਾਰਾਜ ਕਹਿੰਦੇ ਕਰਬਤ ਭਲਾ ਨਾ ਕਰਵਟ ਤੇਰੀ, ਮੇਰੇ ਤੇ ਆਰਾ ਚੱਲ ਜੇ ਕੋਈ ਗੱਲ ਨਹੀਂ ਮੈਨੂੰ, ਪਰ ਤੂੰ ਪਿੱਠ ਨਾ ਕਰ। ਕਰਬਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੁਮਾਰੇ। ਤੂੰ ਮੈਨੂੰ ਪਿੱਠ ਦੇ ਕੇ ਪਿੱਠ ਨਾ ਕਰ, ਮੇਰੀ ਜਾਨ ਨਿਕਲਦੀ ਹੈ। ਜਦੋਂ ਜਿੱਥੇ ਪਿਆਰ ਹੁੰਦਾ, ਪਿਆਰ ਦੇ ਵਿੱਚ ਦੇਣਾ ਹੀ ਦੇਣਾ ਹੁੰਦਾ। ਇਹ ਦ੍ਰਿੜ ਕਰ ਲੈਣਾ, ਜਿੱਥੇ ਇੱਕ ਲੋਭ ਹੈ ਉਹ ਮੋਹ ਹੈ, ਉਹ ਵਪਾਰ ਹੈ। ਜਿੱਥੇ ਪਿਆਰ ਹੈ ਉਹ ਪਰਮਾਤਮਾ ਹੈ। ਬਾਬਾ ਜੀ ਕਹਿੰਦੇ ਜੋਬਨ ਜਾਂਦੇ ਨਾ ਡਰਾਂ, ਜੇ ਸ਼ਹਿ ਪ੍ਰੀਤ ਨਾ ਜਾਏ। ਜਿਨ੍ਹਾਂ ਨੂੰ ਉਹ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਫਿਰ ਉਹ ਆਪਦਾ ਸਰੀਰ ਤੱਕ ਕੁਰਬਾਨ ਕਰ ਦਿੰਦੇ ਨੇ। 90 ਸਾਲ ਦਾ ਬਿਰਧ ਬਾਬਾ ਲਾਹੌਰ ਦੇ ਚੌਂਕ 'ਚ ਬੈਠਾ ਹੈਗਾ ਤੇ ਬੰਦ ਬੰਦ ਕੱਟ ਰਿਹਾ। ਤੇ ਤੁਸੀਂ ਸੁਰਤ ਨੂੰ ਦਿੱਲੀ ਚਾਂਦਨੀ ਚੌਂਕ 'ਚ ਲੈ ਜਾਓ, ਮੇਰਾ ਪਰਮ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਪਿੰਜਰੇ 'ਚ ਬੰਦ ਨੇ ਤੇ ਭਾਈ ਮਤੀ ਦਾਸ ਨੂੰ ਕਹਿੰਦੇ ਨੇ ਇਸਲਾਮ ਕਬੂਲ ਕਰੋ ਜਾਂ ਕਰਾਮਾਤ ਦਿਖਾਓ, ਨਹੀਂ ਮੌਤ ਹੈ। ਕਰਾਮਾਤ ਕਹਿਰ ਹੈ, ਇਸਲਾਮ ਗ੍ਰਹਿਣ ਕਰ ਨਹੀਂ ਸਕਦੇ, ਮੇਰਾ ਮੁਰਸ਼ਿਦ ਹੈ ਜਿਹੜਾ ਪਿੰਜਰੇ 'ਚ ਬੰਦ ਹੈ ਤੇ ਮੌਤ ਪ੍ਰਵਾਨ ਹੈ। ਜੋਬਨ ਜਾਂਦੇ ਨਾ ਡਰਾਂ। ਫਿਰ ਕੋਈ ਮੰਗ ਦੱਸੋ, ਆਖਰੀ ਮੰਗ। ਮਹਾਰਾਜ ਕਹਿੰਦੇ ਪਿੰਜਰੇ ਵੱਲ ਮੂੰਹ ਕਰ ਦਿਓ, ਬਸ ਮੇਰੇ ਮੁਰਸ਼ਿਦ ਵੱਲ ਮੇਰਾ ਮੂੰਹ ਕਰ ਦਿਓ, ਮੇਰਾ ਸਰੀਰ ਜਾਂਦਾ ਜਾਣ ਦਿਓ। ਆਰਾ ਪਿਆਰਾ ਲਗਤਾ ਹੈ ਕਾਰਾ ਕਰੋ ਬਣਾਏ, ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਿਦਕ ਨਾ ਜਾਏ। ਆਰੇ ਦੀ ਕੋਈ ਗੱਲ ਨਹੀਂ, ਸਰੀਰ ਦੀ ਕੋਈ ਗੱਲ ਨਹੀਂ, ਪਰ ਮੇਰਾ ਪਿਆਰੇ ਨਾਲੋਂ ਨੇਹ ਨਹੀਂ ਟੁੱਟਣਾ ਚਾਹੀਦਾ। ਜੋਬਨ ਜਾਂਦੇ ਨਾ ਡਰਾਂ, ਇਹ ਮੇਰਾ ਸਰੀਰ ਜਾਂਦਾ ਹੈ, ਮੇਰਾ ਹੁਸਨ ਜਾਂਦਾ ਹੈਗਾ, ਮੇਰੀ ਜਵਾਨੀ ਜਾਂਦੀ ਹੈ, ਕੋਈ ਗੱਲ, ਪਰ ਮੇਰਾ ਪਿਆਰੇ ਨਾਲੋਂ, ਮੇਰੇ ਮੁਰਸ਼ਿਦ ਨਾਲੋਂ ਪਿਆਰ ਨਾ ਟੁੱਟ ਜੇ। ਇਹ 350 ਸਾਲ ਪੁਰਾਣੀ ਗੱਲ ਹੈ ਨਾ, 1675 ਈਸਵੀ, 349 ਸਾਲ ਹੋ ਗਏ। ਫਿਰ ਹੁਣ ਕੋਈ ਦਿਖਾਓ, ਦੇਖੋ ਫਿਰ ਲੈ ਜਾਓ 84 ਦੇ ਵਿੱਚ ਧਿਆਨ ਇਕਾਗਰ ਕਰੋ, 84 ਦਾ ਜੂਨ ਮਹੀਨਾ ਮੂਹਰੇ ਚੜ੍ਹਨਾ, ਲੈ ਜਾਓ ਧਿਆਨ, ਅਕਾਲ ਤਖਤ ਢਹਿਆ ਹੋਇਆ ਦੇਖੋ। ਤੇ ਉੱਥੇ ਫਿਰ ਇੱਕ ਸਿੱਖ ਆਉਂਦਾ ਗੁਰੂ ਦਾ, ਜੋਬਨ ਜਾਂਦੇ ਨਾ ਡਰਾਂ। ਤੇ ਜਦੋਂ ਅਕਾਲ ਤਖਤ ਨੂੰ ਦੇਖਦਾ ਤੇ ਪਿਆਰੇ ਦੀ ਹਾਲਤ ਦੇਖ ਕੇ ਫਿਰ ਪਸੀਜ ਜਾਂਦਾ। ਤੇ ਪਸੀਜ ਕੇ ਫਿਰ ਮਹਾਰਾਜ ਦਾ ਇੱਕ ਬਚਨ ਹੈ ਨਾ, ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ। ਜੇ ਪਿਆਰੇ ਨਾਲ ਨੇਹ ਹੈ ਫਿਰ ਉਹ ਤੋਂ ਆਪ ਆਪ ਵਾਰ ਦੇ। ਜਿਸ ਪਿਆਰੇ ਸਿਉ ਨੇਹ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਨ। ਜੇ ਪਿਆਰੇ ਨਾਲੋਂ ਨੇਹ ਨਹੀਂ ਹੈ ਫਿਰ ਜੀਵਨ ਧ੍ਰਿਗ ਹੈ। ਤੇ ਭਾਈ ਬੇਅੰਤ ਸਿੰਘ ਆਉਂਦੇ ਨੇ, ਅਕਾਲ ਤਖਤ ਦੇਖਦੇ ਨੇ, ਪਿਆਰੇ ਨਾਲ ਨੇਹ ਹੈ, ਤੇ ਫਿਰ ਅੰਦਰੋਂ ਹੂਕ ਨਿਕਲਦੀ ਹੈ, ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਦੰਡ ਦਿਓ ਏ। ਮਹਾਰਾਜ ਜੈਕਾਰ ਤੁਸੀਂ ਕਰਨੀ ਹੈ, ਪਾਪੀਆਂ ਨੂੰ ਦੰਡ ਦੇਈਏ ਤਾਂ ਕਿ ਸੰਸਾਰ ਨੂੰ ਪਤਾ ਲੱਗੇ। ਤੇ ਫਿਰ ਉਹ ਸਾਡੇ ਸਾਹਮਣੇ ਹੈ ਨਾ, ਜੋਬਨ ਜਾਂਦੇ ਨਾ ਡਰਾਂ, ਇੱਕ ਅਫਸਰ ਤੇ ਉਹ ਦੁਸ਼ਟ ਜਿਹੜਾ ਦਿੱਲੀ ਦੀ ਫੌਜ ਲੈ ਕੇ, 1 ਲੱਖ ਫੌਜ ਲੈ ਕੇ ਦਰਬਾਰ ਸਾਹਿਬ ਤੇ ਚੜ੍ਹਿਆ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਬਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰਹਾ ਨਾਨਕ ਕਸਮਲ ਜਾਏ ਨਹਾਇ ਰਾਮਦਾਸ ਸਰ। ਜਿੱਥੇ ਲੱਖਾਂ ਲੋਕਾਂ ਦੇ ਪਾਪ ਲਹਿ ਜਾਂਦੇ ਨੇ, ਉੱਥੇ ਆ ਕੇ ਦੁਸ਼ਟ ਆ ਕੇ ਚੜ੍ਹਦੇ, ਹਰਿਮੰਦਰ ਸਾਹਿਬ ਤੇ ਹਮਲਾ ਕਰਕੇ ਆਉਂਦੇ ਆ। ਫਿਰ ਉਹ ਦੁਸ਼ਟ ਨੂੰ ਫਿਰ ਬੇਅੰਤ ਸਿੰਘ ਸੋਧਦਾ ਹੈ। ਪਰ ਆਪਣਾ ਜੋਬਨ ਜਾਂਦੇ ਨਾ ਡਰਾਂ, ਆਪਣੇ ਸਰੀਰ ਦਾ, ਆਪਣੇ ਪਰਿਵਾਰ ਦਾ ਸਾਰਾ ਕੁਝ ਦੇਹ ਇਤਿਹਾਸ ਖਤਮ ਹੋ ਗਿਆ। ਇਹ ਮੰਨ ਲਓ ਇੱਕ ਪ੍ਰਮਾਣ ਜਿੰਨਾ ਕੁ ਮਹਾਰਾਜ ਮੱਤ ਬੁੱਧ ਬਖਸ਼ੀ, ਫਿਰ ਉਹ ਬੰਦੇ ਜਿਹੜੇ ਐਦਾਂ ਜਾਂਦੇ ਨੇ ਉਹ ਫਿਰ ਜਿਉਂਦੇ ਹੋ ਜਾਂਦੇ ਨੇ, ਮਰਦੇ ਨਹੀਂ ਹੈ। ਉਹ ਇੱਕ ਦੀਵੇ ਦੀ ਨਿਆਈਂ ਹੁੰਦੇ ਆ, ਕੌਮਾਂ ਫਿਰ ਉਹਨਾਂ ਦੇ ਰਾਹ ਦੇ ਚੱਲਤੇ ਆਪਣਾ ਮਾਰਗ ਤੈਅ ਕਰਦੀਆਂ ਨੇ। ਭਾਈ ਬੇਅੰਤ ਸਿੰਘ ਵਾਂਗੂ ਉਹ ਫਿਰ ਆਪਣਾ ਜੀਵਨ ਜਿਹੜਾ ਆਪਣੇ ਗੁਰੂ ਤੋਂ, ਆਪਣੇ ਪਿਆਰੇ ਤੋਂ ਵਾਰ ਦਿੰਦੇ ਨੇ। ਆਪਦੇ ਜੀਵਨ ਦੀ, ਆਪਦੀ ਦੇਹ ਦੀ, ਆਪਦੇ ਪਰਿਵਾਰ ਦੀ ਉਹਨਾਂ ਨੂੰ ਫਿਕਰ ਨਹੀਂ ਰਹਿੰਦੀ। ਫਿਰ ਉਹੀ ਮਨੁੱਖ ਹੈ ਜਿਹੜੇ ਜੋ ਜੀਵਨ ਮਰਨਾ ਜਾਣੈ ਸੋ ਪੰਚ ਸੈਲ ਸੁਖ ਮਾਨੈ, ਜਿਹੜੇ ਜਿਉਂਦੇ ਜੀ ਆਪਣੇ ਆਪ ਨੂੰ ਮਾਰਦੇ ਨੇ। ਤਾਂ ਹੀ ਮਹਾਰਾਜ ਨੇ ਕਿਹਾ ਨਾ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ, ਪਹਿਲਾਂ ਮਰਨਾ ਕਬੂਲ ਕਰ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਾਣ ਵੀ ਨਾ ਕਰ।
ਤੇ ਪਰਉਪਕਾਰ ਵੀ ਨਾ ਕਰ। ਇਹ ਵੀ ਹੈ, ਕਈ ਵਾਰੀ ਮਨੁੱਖ ਪਰਉਪਕਾਰ ਕਰਦਾ, ਐਦਾਂ ਮਨੁੱਖਾਂ ਦੇ ਕੋਈ ਪਰਉਪਕਾਰ ਕੌਮਾਂ ਮੋੜ ਵੀ ਨਹੀਂ ਸਕਦੀਆਂ ਹੁੰਦੀਆਂ, ਤੇ ਨਾ ਉਹਨਾਂ ਨੂੰ ਕੋਈ ਆਸ ਵੀ ਹੁੰਦੀ ਆ। ਜਿਹੜੇ ਬੰਦੇ ਆਸ ਰੱਖ ਕੇ ਕਰਦੇ ਆ, ਉਹ ਪਰਉਪਕਾਰ ਕਰ ਵੀ ਨਹੀਂ ਸਕਦੇ ਹੁੰਦੇ। ਉਹਨਾਂ ਦਾ ਇੱਕੋ ਹੀ ਮਿਸ਼ਨ ਹੁੰਦਾ ਹੈ, ਮੈਂ ਪਿਆਰੇ ਤੋਂ ਆਪਾ ਆਪ ਵਾਰਨਾ ਹੈਗਾ। ਜਿੱਥੇ ਐਦਾਂ ਵੀ ਹੋਵੇ ਨਾ ਵੀ ਮੈਨੂੰ ਲੋਕ ਚੰਗਾ ਕਹਿਣਗੇ, ਉੱਥੇ ਹੀ ਪਰਉਪਕਾਰ ਨਹੀਂ ਹੁੰਦਾ। ਉਹ ਫਿਰ ਜਿਹੜੇ ਕਾਰਨਾਮੇ ਕਰਦੇ ਆ, ਉਹ ਫਿਰ ਜੱਗ ਤੇ ਅਮਰ ਹੋ ਜਾਂਦੇ ਆ, ਤੇ ਉਹ ਸਾਡੇ ਮਾਰਗ ਦੇ ਵਾਸਤੇ ਮਾਰਗ ਦਸੇਰਾ ਹੋ ਜਾਂਦੇ ਨੇ। ਮਹਾਰਾਜ ਨੇ ਸ਼ਬਦ ਕਹੇ ਨਾ ਕਿ ਸਿੱਖ ਨੇ ਰਾਜਨੀਤੀ ਪੜ੍ਹਨੀ ਹੈ। ਅੱਜ ਲੋੜ ਹੈ ਸਾਨੂੰ ਸਿੱਖ ਰਾਜਨੀਤੀ ਪੜ੍ਹੇ। ਸਾਨੂੰ ਗੁਰੂ ਨੇ ਆਪ ਰਾਜਨੀਤੀ ਸਿਖਾਈ ਹੈ। ਪੰਜਵੇਂ ਪਾਤਸ਼ਾਹ ਨੇ ਹਰਿਮੰਦਰ ਸਾਹਿਬ ਬਣਾ ਕੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਭਗਤੀ ਦਾ ਕੇਂਦਰ ਬਣਾਇਆ ਗਾ, ਤੇ ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਬਣਾ ਕੇ ਸ਼ਕਤੀ ਦਾ ਕੇਂਦਰ ਬਣਾਇਆ, ਭਗਤੀ ਤੇ ਸ਼ਕਤੀ ਨੂੰ ਇਕੱਠੇ ਕੀਤਾ, ਮੀਰੀ ਤੇ ਪੀਰੀ ਨੂੰ ਇਕੱਠੇ ਕੀਤਾ ਹੈਗਾ, ਸੰਤ ਤੇ ਸਿਪਾਹੀ ਨੂੰ ਇਕੱਠੇ ਕੀਤਾ। ਸਿੱਖ ਸੰਤ ਵੀ ਅੰਮ੍ਰਿਤ ਵੇਲੇ ਉੱਠਦਾ, ਗੁਰੂ ਗੁਰੂ ਕਰਦਾ, ਸੰਤ ਹੈ, ਪਰ ਦੁਸ਼ਮਣ ਚੜ੍ਹ ਕੇ ਆਉਂਦਾ ਫਿਰ ਸਿਪਾਹੀ ਹੈ। ਇਹ ਭਿਖਾਰੀ ਵੀ ਨਹੀਂ ਹੈ। ਇਹ ਤਾਂ ਸਾਰਾ ਵਿਚਾਰਨ ਦੀ ਲੋੜ ਹੈ। ਇਹ ਦਾਤਿਆਂ ਦੀ ਕੌਮ ਅੱਜ ਮੰਗਤਾ ਬਣੀ ਹੋਈ ਹੈ। ਦੇਖ ਲਿਓ, ਡਿਪੂਆਂ ਤੇ ਜਾ ਕੇ ਦੇਖੋ ਨਾ, ਹੱਟੇ ਕੱਟੇ ਬੰਦੇ ਆਥਣ ਤੱਕ 20 ਕਿਲੋ ਕਣਕ ਲੈਣ ਵਾਸਤੇ ਖੜੇ ਆ। ਉਹ ਜਿਹਨੂੰ ਮਹਾਰਾਜ ਨੇ ਦਾਤਾ ਬਣਾਇਆ, ਇਨ ਸਿੱਖਣ ਕੋ ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਮੈਂ ਇਹਨਾਂ ਗਰੀਬਾਂ ਨੂੰ ਪਾਤਸ਼ਾਹੀਆਂ ਦੇਊਂਗਾ, ਇਹ ਮੇਰੀ ਗੁਰਿਆਈ ਨੂੰ ਯਾਦ ਕਰਨਗੇ। ਅੱਜ ਦਾ ਸਿੱਖ, ਉਹ ਆਪਾਂ ਸ਼ਬਦ ਵਿਚਾਰਿਆ ਨਾ, ਹਰਨਾ ਬਾਜਾਂ ਤੈ ਸਿਕਦਾਰਾਂ ਇਹਨਾਂ ਪੜ੍ਹਿਆ ਨਾਉ। ਇਹਨਾਂ ਨੇ ਨਾਉ ਪੜ੍ਹ ਲਿਆ, ਜਾ ਕੇ ਆਪਣੀਆਂ ਕੌਮਾਂ ਨੂੰ ਵੇਚਦੇ ਨੇ ਤੇ ਨਾਲ ਸਾਡੇ ਵਰਗੇ ਭੱਜਦੇ ਆ, ਤੁਹਾਨੂੰ ਦਾਲ ਦੇਵਾਂਗੇ, ਆਟਾ ਦੇਵਾਂਗੇ। ਤੁਹਾਡਾ ਕਿਰਦਾਰ ਕਿੱਥੇ ਹੈ? ਅੱਜ ਇਹ ਬੜੇ ਤਰੀਕੇ ਨਾਲ ਤੁਹਾਡੇ ਨਾ ਸਿਧਾਂਤ ਮਲਤੇ। ਜਿਹੜਾ ਸਿੱਖ ਦਾਤਾ ਸੀ ਅੱਜ ਮੰਗਤਾ ਮੈਨੂੰ ਆਹ ਦੇ ਦਿਓ। ਆ ਦੇਖ ਲਓ ਤੁਸੀਂ ਕਦੇ ਵਾਰ ਵੋਟਾਂ ਨੂੰ ਪੁੱਛਣ ਲੱਗ ਜਾਓ, ਕੋਈ ਐ ਨਹੀਂ ਕਹਿੰਦੀ ਵੀ ਬੇਅੰਤ ਸਿੰਘ ਦਾ ਪੁੱਤ ਚੋਣ ਲੜਦਾ, ਸਾਡੀ ਸ਼ਾਨ ਰੱਖੀ ਹੈ, ਵੋਟ ਦੀ ਕਿਹੜੀ ਗੱਲ ਹੈ। ਹੁਣ ਉਹ ਸਾਨੂੰ ਕਣਕ ਨਹੀਂ ਦਿੱਤੀ ਤਾਂ ਪਾਵਾਂਗੇ ਵੋਟ, ਕਿਉਂ ਪਾਈਏ? ਦੇਖਾਂਗੇ ਨਾ ਇਹ ਜਦੋਂ ਰਾਜ ਭਾਗ ਵਾਲਿਆਂ ਨੂੰ ਦੇਖਦੇ ਹਾਂ, ਫਾਂਦੀ ਲੱਗੀ ਜਾਤ ਫਹਾਇਣ ਅੱਗੇ ਨਾਹੀ ਥਾਉ। ਇਹ ਜਦੋਂ ਕੌਮਾਂ ਨੂੰ ਫਸਾਉਂਦੇ ਆ, ਦੇਖੋ ਹੁਣ ਤੁਸੀਂ ਆ ਥੋੜਾ ਸਮਾਂ ਹੋਇਆ ਦਿੱਲੀ ਦਾ ਮੁੱਖ ਮੰਤਰੀ ਫੜ ਕੇ ਜੇਲ੍ਹ 'ਚ ਬੰਦ ਕਰਤਾ ਤੇ ਸਾਰੇ ਲੱਗੇ ਨੇ ਫੋਟੋਆਂ ਲਾ ਕੇ, ਹਾਲਾਂਕਿ ਭ੍ਰਿਸ਼ਟਾਚਾਰ 'ਚ ਬੰਦ ਕੀਤਾ ਤੇ ਜਿਨ੍ਹਾਂ ਨੇ ਸਾਡੇ ਬੱਚੇ ਅੰਮ੍ਰਿਤ ਛਕਾਉਣ ਵਾਲਿਆਂ ਨੂੰ ਡਿਬਰੂਗੜ੍ਹ ਭੇਜਤਾ, ਉਹਦੀ ਕੋਈ ਗੱਲ ਹੀ ਨਹੀਂ ਕਰਦਾ। ਉਹਦਾ ਤੁਸੀਂ ਰੋਣਾ ਰੋਈ ਜਾਂਦੇ ਹੋ ਜਿਹੜਾ ਭ੍ਰਿਸ਼ਟਾਚਾਰ 'ਚ ਜੇਲ੍ਹ ਹੈ, ਤੇ ਤੁਸੀਂ ਜਿਹੜਾ ਅੰਮ੍ਰਿਤ ਛਕਾਉਂਦਾ ਸਾਡੇ ਬੱਚਿਆਂ ਨੂੰ ਕਹਿੰਦਾ ਨਸ਼ੇ ਛੱਡੋ, ਸਿੱਖ ਬਣੋ, ਉਹਨਾਂ ਨੂੰ ਕਾਲੇ ਪਾਣੀ ਭੇਜ ਦਿਓ। ਇਹਨੂੰ ਕਹਿੰਦੇ ਫਾਂਦੀ ਲੱਗੀ ਜਾਤ ਪਹਾਇਣ, ਅੱਗੇ ਨਾਹੀ ਥਾਉ। ਇਹ ਸਾਡੀ ਕੌਮ ਨੂੰ ਫਸਾ ਕੇ ਇਹ ਸਰਕਾਰਾਂ ਕੋਲੇ ਵੇਚਦੇ ਐ ਤੇ ਸਿੱਖ ਨੇ ਜਾਗਣਾ ਹੈਗਾ। ਇਹ ਵੋਟਾਂ ਬੂਟਾਂ ਕੋਈ ਮੁੱਲ ਨਹੀਂ। ਮੈਂ ਕਹਿੰਦਾ ਜੇ ਸਿੱਖ ਅੱਜ ਵੀ ਇਹ ਸੋਚੇ ਵੀ ਬੇਅੰਤ ਸਿੰਘ ਦੇ ਮੁੰਡੇ ਨੂੰ ਵੋਟ ਪਾ ਕੇ ਕਰਜ਼ਾ ਲਾਹ ਦਾਂਗੇ, ਕਰਜ਼ਾ ਨਹੀਂ ਲਹਿੰਦਾ ਹੁੰਦਾ। ਰੋਮ ਰੋਮ ਕਰਕੇ ਕੋਈ ਕਰਜ਼ਾ ਲਾਹੇ, ਇਹਨਾਂ ਦਾ ਨਹੀਂ ਲਹਿੰਦਾ। ਹਾਂ, ਜਿਹੜਾ ਇਹਨਾਂ ਦੇ ਰਸਤੇ ਤੇ ਤੁਰੂਗਾ, ਉਹਨਾਂ ਦਾ ਪਰਉਪਕਾਰ ਸਮਝ ਕੇ ਕੋਈ ਪਰਉਪਕਾਰ, ਹਾਂ, ਜੀਵਨ ਪਵਿੱਤਰ ਹੋਊਗਾ। ਜਿਹਦੇ ਅੰਦਰ ਇਹ ਨਿਰਮਲ ਵਿਚਾਰ ਜਾਣਗੇ ਨਾ ਵੀ ਉਹਨਾਂ ਮਨੁੱਖਾਂ ਨੇ ਪਰਉਪਕਾਰ ਕਰਿਆ, ਇਹ ਉਹਨਾਂ ਦੀ ਅੰਸ਼ ਬੰਸ਼ ਹੈ, ਬੇਅੰਤ ਸਿੰਘ ਦਾ ਪੁੱਤਰ ਹੈ ਸਰਬਜੀਤ ਸਿੰਘ, ਆਪਾਂ ਨੂੰ ਵੋਟ ਪਾਉਣੀ ਚਾਹੀਦੀ ਹੈ। ਮਨ ਪਵਿੱਤਰ ਹੋਊਗਾ, ਆਤਮਾ ਪਵਿੱਤਰ ਹੋਊਗੀ। ਕਿਉਂ? ਗੁਰੂ ਦਾ ਭੈ ਆ ਗਿਆ। ਜਿਨ੍ਹਾਂ ਨੇ ਗੁਰੂ ਤੋਂ ਆਪਾ ਵਾਰਿਆ, ਆਪਾਂ ਇਹ ਵੋਟ ਬੂਟ ਕੀ ਮਾਇਨਾ ਨੇ, ਅਸੀਂ ਰੋਮ ਰੋਮ ਕਰਕੇ ਸ਼ੁਕਰਾਨਾ ਕਰੀਏ, ਨਹੀਂ ਕਰ ਸਕਦੇ। ਹੁਣ ਅੱਜ ਬਾਬਾ ਜੀ ਕਹਿੰਦੇ ਨੇ, ਜੋਬਨ ਜਾਂਦੇ ਨਾ ਡਰਾਂ, ਜੇ ਸ਼ਹਿ ਪ੍ਰੀਤ ਨਾ, ਮੇਰੇ ਪਿਆਰੇ ਨੂੰ ਮੇਰੀ ਪ੍ਰੀਤ ਨਾ ਟੁੱਟ ਜੇ, ਮੇਰੀ ਇਹ ਦੇਹ ਜਾਂਦੀ ਹੈ ਜਾਣ ਦੇ। ਜਿਸ ਤਰ੍ਹਾਂ ਭਾਈ ਬੇਅੰਤ ਸਿੰਘ ਨੇ ਮਾਹੌਲ ਨਾ ਸਾਰਾ ਵਿਚਾਰਨਾ, ਦੇਖੋ ਅਸੀਂ ਸਾਰਾ ਅੱਖੀਂ ਦੇਖਿਆ ਤੇ 3 ਦਿਨ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜੇ, ਜਿਉਂਦੇ ਸਾੜੇ। ਤੇ ਉਹ ਪਰਿਵਾਰ ਕਿਵੇਂ ਬਚਿਆ, ਮੈਂ ਕਹਿੰਦਾ ਵਾਹਿਗੁਰੂ ਹੀ ਜਾਣਦਾ। ਇੰਨਾ ਸਾਰਾ ਆਲਾ ਦੁਆਲਾ ਦੇਖਦੇ ਨਹੀਂ, ਜਦੋਂ ਫਿਰ ਸਾਰੇ ਦੁਸ਼ਮਣ ਹੋ ਜਾਣ ਤੇ ਕੋਈ, ਜਦੋਂ ਆਪਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਦੇਖਦੇ ਹਾਂ, ਇੱਕ ਉੱਥੇ ਸੀਗਾ ਹਾਦਾ ਨਾਅਰਾ ਮਾਰਨ ਵਾਲਾ ਸ਼ੇਰ ਮੁਹੰਮਦ ਖਾਨ, ਤੇ ਉੱਥੇ ਜਿਹੜਾ ਤਿਲਕ ਲਾਇਆ ਹੋਇਆ ਸੀਗਾ, ਗਾਇਤਰੀ ਦਾ ਪਾਠ ਵੀ ਕਰਦਾ ਸੀ, ਜਨੇਊ ਪਾਇਆ ਸੀ, ਉਹ ਕਹਿੰਦਾ ਸੀ ਸੱਪ ਦੇ ਬੱਚੇ ਆ। ਤੇ ਜਿਹੜਾ ਤੜਕੇ ਨਮਾਜ਼ ਪੜ੍ਹ ਕੇ ਆਇਆ ਸੀਗਾ, ਜ਼ਕਾਤ ਵੀ ਦੇ ਕੇ ਆਇਆ ਸੀਗਾ, ਉਹ ਕਹਿੰਦੇ ਜਿਉਂਦਿਆਂ ਸੂਲਾਂ ਦੇ ਮੂੰਹ ਤੋੜ ਦੇਣੇ ਚਾਹੀਦੇ ਆ। ਪਰ ਇੱਕ ਉਹ ਧਰਮੀ ਵੀ ਨਹੀਂ ਹੈ, ਪਰ ਇਨਸਾਨ ਹੈ। ਉਹਨੇ ਇੱਕ ਬਚਨ ਕਿਹਾ, ਅਮਰ ਹੋ ਗਿਆ। ਕਰਿਆ ਤਾਂ ਕੁਝ ਨਹੀਂ, ਗੁਰੂ ਘਰ ਦਾ ਵਿਰੋਧੀ ਸੀਗਾ। ਉਹਦੇ ਸਭ ਤੋਂ ਪਹਿਲਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਇਹਦਾ ਵੱਡਾ ਭਰਾ ਨਾਹਰ ਖਾਂ ਕਹਿੰਦਾ ਸੀ, ਮੈਂ ਪੌੜੀ ਨਾਲ ਚੜ੍ਹ ਕੇ ਗੁਰੂ ਗੋਬਿੰਦ ਸਿੰਘ ਨੂੰ ਹੁਣ ਫੜ ਲਿਆਉਣਾਗਾ। ਵੱਡਾ ਦੁਸ਼ਮਣ ਗੁਰੂ ਘਰ ਦਾ, ਪਰ ਜੀਵਨ ਦੇ ਵਿੱਚ ਕਿਰਦਾਰ ਹੈ। ਇੱਕ ਸ਼ਬਦ ਨੇ ਕਿਹਾ, ਗੁਰੂ ਗੋਬਿੰਦ ਸਿੰਘ ਨਾਲ ਲੜਾਂਗੇ। ਇਹ ਬੱਚਿਆਂ ਨਾਲ ਲੜਨਾ ਸਾਨੂੰ ਮੁਹੰਮਦ ਸਾਹਿਬ ਨਹੀਂ ਸਿਖਾਉਂਦੇ ਵੀ ਔਰਤ ਤੇ ਜ਼ੁਲਮ ਕਰਨਾ, ਬੱਚੇ ਤੇ ਕਰਨਾ, ਇਹ ਸਾਡਾ ਧਰਮ ਨਹੀਂ ਸਿਖਾਉਂਦਾ। ਸੱਚ ਬੋਲਿਆ, ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ, ਜੋ ਗੁਰ ਦੱਸੇ ਬਾਟ ਮੁਰੀਦਾ ਜੁਲ। ਉਹ ਇੱਕ ਬਚਨ ਅਮਰ ਕਰ ਜਾਂਦਾ ਹੈਗਾ। ਅੱਜ ਅਸੀਂ ਨਮਸਕਾਰ ਕਰਦੇ ਹਾਂ ਸ਼ੇਰ ਮੁਹੰਮਦ ਖਾਨ ਨੂੰ, ਹਾਲਾਂਕਿ ਉਦੋਂ ਬਾਅਦ ਵੀ ਉਹ ਸਾਡੇ ਨਾਲ ਲੜਦਾ ਰਿਹਾ ਹੈ। ਬੰਦਾ ਸਿੰਘ ਬਹਾਦਰ ਨਾਲ ਜਦੋਂ ਲੜਾਈ ਹੋਈ, ਫਿਰ ਵੀ ਉਹ ਮੈਦਾਨੇ ਜੰਗ ਦੇ ਉਹਨਾਂ ਨਾਲ ਸੀਗਾ, ਪਰ ਉਹਦਾ ਜਿਹੜਾ ਕਿਹਾ ਹੋਇਆ ਬਚਨ, ਉਹ ਪਰਉਪਕਾਰ ਕੌਮ ਨਾ ਅੱਜ ਭੁਲਾਈ ਹੈ ਤੇ ਨਾ ਭੁਲਾਉਣਾ ਚਾਹੀਦਾ, ਨਾ ਭੁਲਾਏਗੀ। ਮਹਾਰਾਜ ਕਹਿੰਦੇ ਨੇ ਜਿਹੜੇ ਫਿਰ ਉਹਦੇ ਪਿਆਰੇ ਹੁੰਦੇ ਨੇ, ਉਹ ਆਪਾ ਆਪ ਵਾਰ ਜਾਂਦੇ ਨੇ। ਉਹਨਾਂ ਦੀ ਫਿਰ ਐਦਾਂ ਵੀ ਨਹੀਂ ਹੁੰਦਾ ਜਾਂ ਬੇਅੰਤ ਸਿੰਘ ਨੇ ਆਪਾ ਵਾਰਿਆ, ਐਂ ਥੋੜ੍ਹਾ ਵਾਰਿਆ ਵੀ ਮੇਰਾ ਪੁੱਤ ਐਮਪੀ ਬਣ ਜੂਗਾ। ਹਾਲਾਂਕਿ ਦੋ ਉਹਨਾਂ ਦੇ ਪਰਿਵਾਰ ਦੇ ਜੀ ਐਮਪੀ ਬਣੇ 99 ਦੇ ਵਿੱਚ। ਇਹਨਾਂ ਦਾ ਪਿਓ, ਇਹਦਾ ਦਾਦਾ, ਉਦੋਂ ਅਸੀਂ ਬੜੇ ਜਵਾਨ ਸੀਗੇ, ਅਸੀਂ ਪੂਰੀ ਲਹਿਰ ਦੇ ਮੁਖੀ ਸੀਗੇ। ਬਾਬਾ ਸੁੱਚਾ ਸਿੰਘ ਮਲੋਆ ਇੱਥੋਂ ਹੀ ਜਿੱਤੇ ਸੀਗੇ ਤੇ ਬੀਬੀ ਜੀ, ਬੀਬੀ ਬਿਮਲ ਕੌਰ, ਉਹ ਰੋਪੜ ਤੋਂ ਜਿੱਤੇ ਸੀਗੇ।
ਕਹਿਣ ਦਾ ਭਾਵ ਸਿੱਖ ਨੇ ਜ਼ਰੂਰ ਰਾਜਨੀਤੀ ਪੜ੍ਹਨੀ ਹੈ। ਮੇਰਾ ਗੁਰੂ ਰਾਜਨੀਤੀ ਦੇ ਕੇ ਗਿਆ ਹੈਗਾ, ਹਮਲਾ ਕਰਨਾ ਨਹੀਂ ਤੇ ਚੜ੍ਹ ਕੇ ਆਏ ਨੂੰ ਬਖਸ਼ਣਾ ਨਹੀਂ। ਆਪਦੇ ਜੀਵਨ ਦੇ ਵਿੱਚ ਕਿਰਦਾਰ ਉੱਚਾ ਕਰਨਾ, ਮੰਗਤਾ ਨਹੀਂ ਬਣਨਾ, ਰਾਜਨੀਤੀ ਬਣਨਾ ਨਹੀਂ। ਸਿੱਖ ਦੀ ਜਿਹੜੀ ਸੋਚ ਕਨਵਰਟ ਕਰਤੀ, ਮੰਗਤੇ ਬਣਾਤਾ, ਸਿੱਖ ਦਾਤਾ ਹੈਗਾ। ਕਿਰਤ ਕਰਕੇ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਚੰਗੇ ਚੰਗੇ ਬੰਦੇ, ਮੈਂ ਪਰਸੋਂ ਨਾ ਆ ਕੇ ਦੇਖ ਰਿਹਾ ਡਿਪੂ ਮੂਹਰੇ, ਚੰਗੇ ਚੰਗੇ ਬੰਦੇ 70,000 ਦਾ ਮੋਟਰਸਾਈਕਲ ਲੈ ਕੇ ਆਇਆ ਹੋਇਆ ਤੇ 20 ਕਿਲੋ ਕਣਕ ਲੈ ਕੇ ਜਾਂਦਾ ਹੈ। ਇਹ ਕਿਉਂ? ਸਾਡੇ ਕਿਰਦਾਰ ਇਹ ਬੜੇ ਤਰੀਕੇ ਨਾਲ ਸਾਰਾ ਕੁਝ ਤੁਹਾਡਾ ਖੋਇਆ ਜਾ ਰਿਹਾ ਹੈ। ਤੁਹਾਡਾ ਖਾਣ, ਤੁਹਾਡਾ ਪਾਣ, ਤੁਹਾਡਾ ਕਿਰਦਾਰ ਸਭ ਕੁਝ ਬਦਲ ਦਿਓ, ਇਹਨੂੰ ਪਤਾ ਹੀ ਨਾ ਲੱਗੇ ਸਾਨੂੰ ਕਿਹਾ ਕੀ ਆ ਗੁਰੂ ਨੇ। ਗੁਰੂ ਤੋਂ ਤਾਂ ਆਪਾ ਵਾਰਨਾ ਹੈ। ਸਾਨੂੰ ਗੁਰੂ ਨੇ ਪਾਤਸ਼ਾਹ ਬਣਾਇਆਗਾ, ਪੱਤ ਦਾ ਸ਼ਾਹ ਬਣਾਇਆਗਾ। ਮਹਾਰਾਜ ਕਹਿੰਦੇ, ਜੋਬਨ ਜਾਂਦੇ ਨਾ ਡਰਾਂ, ਜੇ ਸ਼ਹਿ ਪ੍ਰੀਤ ਨਾ ਜਾਏ। ਨਾਨਕ ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕਮਲਾਏ। ਜਿਨ੍ਹਾਂ ਨੇ ਪ੍ਰੀਤ ਨਹੀਂ ਲੱਗੀ ਤੇ ਫਿਰ ਉਹ ਜੀਵਨ ਭਾਵੇਂ ਜਿਉਂਦੇ ਵੀ ਹੋਣ, ਜਿਉਂਦੇ ਹੀ ਕੁਮਲਾ ਜਾਂਦੇ। ਫਰੀਦਾ ਜੋਬਨ ਜਾਂਦੇ ਨਾ ਡਰਾਂ, ਜੇ ਸ਼ਹੁ ਪ੍ਰੀਤ ਨ ਜਾਏ। ਮੇਰੇ ਪਿਆਰੇ ਨਾਲੋਂ ਪ੍ਰੀਤ ਨਾ ਟੁੱਟ ਜੇ। ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਜੇ ਪ੍ਰਮਾਤਮਾ ਨਾਲੋਂ ਪ੍ਰੀਤ ਟੁੱਟ ਗਈ, ਕਿੰਨੇ ਸੁੱਕ ਗਏ ਤੇ ਮੈਂ ਵੀ ਸੁੱਕ ਜਾਣਾ। ਇਸ ਕਰਕੇ ਕਿਰਪਾ ਕਰੋ, ਤੁਹਾਡੇ ਨਾਲੋਂ ਸਾਡੀ ਪ੍ਰੀਤ ਨਾ ਟੁੱਟੇ।
ਫਰੀਦਾ ਚਿੰਤ ਖਟੋਲਾ ਵਾਣ ਦੁਖ, ਬਿਰਹ ਵਿਛਾਵਣ ਲੇਫ। ਇਹੋ ਹਮਾਰਾ ਜੀਵਣਾ, ਤੂੰ ਸਾਹਿਬ ਸੱਚੇ ਵੇਖ।
ਹਾਂ, ਜਿਹਦੀ ਫਿਰ ਭਾਈ ਪ੍ਰੀਤ ਨਾ ਬਣੀ ਨਾ, ਫਿਰ ਇਹੀ ਹਾਲ ਹੋਣੇ ਆ। ਫਰੀਦਾ ਚਿੰਤ ਖਟੋਲਾ ਬਾਣ ਦੁੱਖ, ਬਿਰਹ ਵਿਛਾਵਣ ਲੇਫ, ਇਹ ਹਮਾਰਾ ਜੀਵਨਾ ਤੂੰ ਸਾਹਿਬ ਸੱਚੇ ਵੇਖ। ਜਿਨ੍ਹਾਂ ਦੀ ਪ੍ਰੀਤ ਟੁੱਟ ਗਈ, ਜਿਹੜਾ ਆਪਾ ਵਾਰਨ ਨੂੰ ਨਹੀਂ ਹੋਏ ਨਾ ਤਿਆਰ, ਫਿਰ ਉਹਨਾਂ ਦਾ ਜੀਵਨ ਕੀ ਬਣਦਾ ਹੈਗਾ? ਮਹਾਰਾਜ ਕਹਿੰਦੇ ਫਰੀਦਾ ਬਾਣ ਚਿੰਤ ਖਟੋਲਾ, ਜਿਹੜਾ ਮੇਰਾ ਮੰਜਾ ਹੈਗਾ ਉਹ ਚਿੰਤਾ ਦਾ ਬਣਿਆ ਹੋਇਆ ਹੈਗਾ ਤੇ ਦੁੱਖ ਦਾ ਵਿੱਚ ਬਾਣ ਪਿਆ ਹੋਇਆ ਹੈਗਾ ਤੇ ਬਿਰਹਾ ਵਿਛਾਵਣ ਲੇਪ, ਲੇਪ ਕਹੀਏ ਤਲਾਈਆਂ ਉੱਤੇ ਲੈਣ ਵਾਲੀਆਂ, ਤੇ ਜਿਹੜਾ ਉਹ ਪਰਮਾਤਮਾ ਤੋਂ ਵਿਛੋੜੇ ਦਾ ਦੁੱਖ ਹੈ ਉਹ ਮੈਨੂੰ ਬੜੀ ਪੀੜਾ ਦਿੰਦਾ ਹੈਗਾ। ਜੇ ਪਰਮਾਤਮਾ ਨੂੰ ਨਾ ਟੁੱਟ ਗਏ, ਗੁਰੂ ਗੁਰੂ ਨਾ ਕਰਿਆ, ਫਿਰ ਜੀਵਨ ਖਟੋਲਾ ਕਹੀਏ ਖਟੀਆ ਮੰਜਾ, ਚਿੰਤਾ ਦਾ ਮੰਜਾ ਹੈਗਾ ਤੇ ਦੁੱਖ ਦਾ ਵਿੱਚ ਬਾਣ ਪਿਆ, ਜਿਹੜਾ ਪਰਮਾਤਮਾ ਦੇ ਵਿਛੋੜੇ ਤੋਂ ਹੈ, ਉਹ ਮੰਨ ਲਓ ਬਿਰਹਿ ਵਿਛਾਵਣ ਲੇਪ, ਵਿਛੋੜੇ ਦੇ ਦੁੱਖ ਦੀ ਮੰਨ ਲਓ ਸਾਡੀ ਤਲਾਈ ਲਈ ਹੋਈ ਹੈ। ਇਹ ਹਮਾਰਾ ਜੀਵਨਾ ਤੂੰ ਸਾਹਿਬ ਸੱਚੇ, ਵਿਛੋੜੇ ਦੇ ਦੁੱਖ ਦੇ ਵਿੱਚ ਫਿਰ ਇਹ ਸਾਡੀ ਹਾਲਤ ਹੋਈ ਹੈ।
ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ। ਫਰੀਦਾ ਜਿਤ ਤਨ ਬਿਰਹੁ ਨਾ ਊਪਜੈ, ਸੋ ਤਨ ਜਾਣ ਮਸਾਨ।
ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੁ ਨਾ ਊਪਜੈ, ਸੋ ਤਨ ਜਾਣ ਮਸਾਨ। ਬਿਰਹਾ ਕਹੀਏ ਵਿਛੋੜਾ, ਹੇ ਵਿਛੋੜੇ ਤੂੰ ਬਾਦਸ਼ਾਹ ਹੈ। ਬਿਰਹਾ ਬਿਰਹਾ ਆਖੀਐ, ਜਦੋਂ ਵਿਛੋੜਾ ਆਉਂਦਾ ਮਨੁੱਖ ਕੁਰਲਾਉਂਦਾ ਹੈਗਾ, ਹਾਏ ਹਾਏ ਕਰਦਾ ਹੈਗਾ। ਪਰ ਮਹਾਰਾਜ ਕਹਿੰਦੇ ਨੇ ਹੇ ਵਿਛੋੜੇ ਤੂੰ ਤਾਂ ਬਾਦਸ਼ਾਹ ਹੈ। ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੁ ਨਾ ਊਪਜੈ, ਸੋ ਤਨ ਜਾਣ ਮਸਾਨ। ਜਿਹਨੂੰ ਵਿਛੋੜੇ ਦਾ ਅਹਿਸਾਸ ਹੀ ਨਾ ਹੋਇਆ ਤੇ ਉਹਨੇ ਪਿਆਰੇ ਦੇ ਵਿੱਚੋਂ ਉੱਤੋਂ ਜੀਵਨ ਕਿਵੇਂ ਵਾਰਨਾ? ਵਿਛੋੜਾ ਮੰਨ ਲਓ ਇੱਕ ਅਗਨ ਦੀ ਨਿਆਈ ਹੈ, ਦੁੱਖ ਦੀ ਨਿਆਈ ਹੈ। ਦੁੱਖ ਆਉਂਦਾ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮ ਦੂਤ, ਇੱਕ ਦੁੱਖ ਰੋਗ ਲੱਗਾ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਵਿਛੋੜਾ ਅਗਨ ਦੀ ਨਿਆਈ ਹੈ ਤੇ ਰੱਬ ਦੇ ਵਿਛੋੜੇ ਦੀ ਜਿਹੜੀ ਅਗਨ ਹੈ, ਜਦੋਂ ਉਹ ਪੈਦਾ ਹੁੰਦੀ ਹੈ ਉਹ ਦੁਨੀਆ ਦੇ ਸਾਰੇ ਔਗਣ ਸਾੜ ਦਿੰਦੀ ਹੈ। ਤੇ ਇੱਕ ਸੰਸਾਰ ਦੀ ਅਗਨ ਹੈ, ਉਹ ਤ੍ਰਿਸ਼ਨਾ ਦੀ ਅਗਨ ਹੈ, ਜਿਹਦੇ 'ਚ ਉਹ ਪੈਦਾ ਹੁੰਦੀ ਹੈ, ਵਿਛੋੜਾ ਪਰਮਾਤਮਾ ਦਾ ਨਹੀਂ ਯਾਦ ਆਇਆ ਤਾਂ ਫਿਰ ਸੰਸਾਰ ਦੇ ਪਦਾਰਥਾਂ ਦੀ ਅਗਨ ਹੈ, ਇਹ ਸਾਰੇ ਗੁਣਾਂ ਨੂੰ ਸਾੜ ਦਿੰਦੀ ਹੈ। ਤੇ ਤਾਂ ਹੀ ਤਾਂ ਬਾਬਾ ਜੀ ਕਹਿੰਦੇ ਨੇ ਰਵਿਦਾਸ ਜੀ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ।
ਫਰੀਦਾ ਇਹ ਵਿਸ ਗੰਧਲਾ, ਧਰੀਆਂ ਖੰਡ ਲਿਵਾੜ। ਇਕ ਰਾਹ ਦੇ ਰਹਿ ਗਏ, ਇਕ ਰਾਧੀ ਗਏ ਉਜਾੜ।
ਫਰੀਦਾ ਇਹ ਬਿਸ ਗੰਦਲਾਂ, ਧਰੀਆਂ ਖੰਡ ਲਿਵਾੜ, ਇੱਕ ਰਾਹਿੰਦੇ ਰਹਿ ਗਏ, ਇੱਕ ਰਾਧੀ ਗਏ ਉਜਾੜ। ਇਹ ਪਦਾਰਥਾਂ ਰੂਪੀ ਗੰਦਲਾਂ ਨੇ ਨਾ ਜਿਹੜੀਆਂ, ਇਹ ਮਿੱਠੀਆਂ ਕਰਕੇ ਪਾਈਆਂ ਹੋਈਆਂ ਨੇ। ਧਰੀਆਂ ਖੰਡ, ਜਿਹੜਾ ਪਦਾਰਥਾਂ ਦੇ ਰਸ ਕਸ ਨੇਗੇ, ਹੈ ਤਾਂ ਜ਼ਹਿਰ ਦੀ ਨਿਆਈ ਹੈ, ਪਰ ਮਿਠਾਸ ਲਾਤੀ। ਇੱਕ ਰਾਹਿੰਦੇ ਰਹਿ ਗਏ, ਰਾਹਿੰਦੇ ਹੁੰਦਾ ਬੀਜਣਾ, ਰਹਾਉਣਾ। ਕੁਝ ਬੀਜ ਬੀਜਦੇ ਰਹਿ ਗਏ ਤੇ ਕੁਝ ਉਜਾੜ ਕੇ ਚਲੇ ਗਏ। ਸਮਝ ਹੀ ਨਹੀਂ ਆਈ ਬਈ ਇਹ ਖੰਡ ਹੈ ਕਿ ਬਿਸ ਹੈ, ਜ਼ਹਿਰ ਹੈ ਕਿ ਬਿਸ ਹੈ। ਮਾਇਆ ਦੀ ਪਦਾਰਥਾਂ ਨੂੰ ਦੇਖ ਕੇ ਖੰਡ ਸਮਝ ਬੈਠਾ, ਜਿਹਨੂੰ ਤੀਜੇ ਪਾਤਸ਼ਾਹ ਕਹਿੰਦੇ ਨੇ ਮਾਇਆ ਵੇਖ ਨਾ ਭੁੱਲ ਤੂੰ ਮਨਮੁਖ ਮੂਰਖਾ। ਪਰਮਾਤਮਾ ਭੁੱਲ ਗਿਆ, ਸੰਸਾਰ ਦੇ ਪਦਾਰਥ ਰਹਿ ਗਏ, ਇਹ ਬਿਸ ਜ਼ਹਿਰ ਵਾਲੀਆਂ ਜਿਹੜੀਆਂ ਗੰਦਲਾਂ ਸੀਆਂ, ਇਹ ਮਿੱਠੀਆਂ ਲੱਗਣ ਲੱਗੀਆਂ। ਮਾਇਆ ਵੇਖ ਨਾ ਭੁੱਲ ਤੂੰ ਮਨਮੁਖ ਮੂਰਖਾ, ਚਲਦਿਆਂ ਨਾਲ ਨਾ ਚੱਲਈ ਸਭ ਝੂਠ ਦਰਬ ਲੱਖਾ। ਇਹ ਜਿਹਨੂੰ ਤੂੰ ਖੰਡ ਕਰਕੇ ਸਮਝੀ ਬੈਠਾ, ਇਹ ਜ਼ਹਿਰ ਦੀ ਨਿਆਈ ਹੈ। ਮਹਾਰਾਜ ਕਹਿੰਦੇ ਹੈ ਤਾਂ ਇਹ ਜ਼ਹਿਰ ਹੈ, ਪਰ ਮਿੱਠਾ ਕਰਕੇ ਲੱਗਿਆ ਹੋਇਆ। ਸੰਸਾਰ ਇਹਦੇ ਵਿੱਚ ਖਚਿਤ ਹੋਇਆ ਪਿਆ ਹੈਗਾ। ਇੱਕ ਰਾਹਿੰਦੇ ਰਹਿ ਗਏ, ਇੱਕ ਰਾਧੀ ਗਏ। ਕੁਝ ਇਹ ਬੀਜ ਬੀਜਦੇ ਗੰਦਲਾਂ ਖਾਂਦੇ ਰਹਿ ਗਏ, ਕੁਝ ਉਜਾੜ ਕੇ ਚਲੇ ਗਏ। ਅੰਮ੍ਰਿਤ ਵੇਲੇ ਰੋਜ਼ ਹੀ ਗੁਰੂ ਅਮਰਦਾਸ ਮਹਾਰਾਜ ਸਾਨੂੰ ਉਪਦੇਸ਼ ਕਰਦੇ ਆ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੈ ਨਹੀਂ ਤੇਰੇ ਨਾਲੇ, ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹਿ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ। ਮਹਾਰਾਜ ਕਹਿੰਦੇ ਕੁਝ ਇਹ ਬਿਸ ਦੀਆਂ ਜਿੰਦਰਾਂ ਖਾਂਦੇ ਖਾਂਦੇ ਖੰਡ ਸਮਝ ਕੇ ਖਾਂਦੇ ਰਹੇ ਤੇ ਆਪਣਾ ਜੀਵਨ ਬਰਬਾਦ ਕਰਕੇ ਚਲੇ ਗਏ ਨੇ। ਇੱਕ ਰਾਹਿੰਦੇ, ਰਹਿੰਦਾ ਹੁੰਦਾ ਬੀਜਣਾ, ਕੁਝ ਬੀਜ ਬੀਜ ਕੇ ਚਲੇ ਗਏ ਤੇ ਕੁਝ ਆਪਦੇ ਜੀਵਨ ਰੂਪੀ ਖੇਤ ਨੂੰ ਉਜਾੜ ਕੇ ਚਲੇ ਗਏ ਹਨ।
ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਹੋ ਕੇਰੇ ਕੰਮ।
ਤੇ ਜ਼ਿੰਦਗੀ ਫਿਰ ਕਿਵੇਂ ਲੰਘ ਗਈ? ਮਹਾਰਾਜ ਕਹਿੰਦੇ ਨੇ ਕਿ ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਚਾਰ ਸੌਂ ਕੇ ਲੰਘਾਤਾ ਤੇ ਚਾਰ ਭਟਕਦਿਆਂ ਨੇ ਲੰਘਾਤਾ। ਟਾਈਮ ਵੀ ਹੋ ਗਿਆ, ਆਪਾਂ 2 ਮਿੰਟ ਸਫਲ ਕਰ ਲਓ, ਬਾਕੀ ਇਹ ਵਿਚਾਰ ਕੱਲ੍ਹ ਨੂੰ ਕਰਾਂਗੇ। ਸਾਰੇ ਜਪੋ ਆਪਾਂ, ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਹੋਂ ਕੇਰੇ ਕੰਮ। ਉਹਨੇ ਲੇਖਾ ਮੰਗਣਾ, ਉਹਨੇ ਪੁੱਛਣਾ ਹੈਗਾ ਕੀ ਕਰਿਆ, ਆਪਾਂ ਦੱਸਾਂਗੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ। ਮਹਾਰਾਜ ਦਾ ਜਿਹੜਾ ਗਿਆਨ ਹੈ, ਇਹ ਸਾਗਰ ਦੀ ਨਿਆਈ ਹੈ, ਭੁੱਲਾਂ ਅਨੇਕਾਂ ਹੋ ਜਾਂਦੀਆਂ। ਭੁੱਲਾਂ ਮੇਰੀ ਝੋਲੀ 'ਚ ਪਾ ਦੇਣੀਆਂ, ਬਚਨ ਗੁਰੂ ਦਾ ਸਮਝ ਕੇ ਹਿਰਦੇ 'ਚ ਵਸਾ ਲੈਣਾ, ਤਾਂ ਕਿ ਜੀਵਨ ਜਿਉਂਦਿਆਂ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ।